ਇਹ ਘੱਗਰ ਇੱਥੇ ਕਿੰਨਾ ਨੁਕਸਾਨ ਕਰ ਰਹੀ ਹੈ?
ਘੱਟੋ ਘੱਟ ਜੀ 600 ਕਿੱਲਾ ਹੋਣਾ ਜੀ।
600 ਏਕੜ ਤੁਹਾਡਾ?
ਹਾਂ।
ਇਸ ਹਲਕੇ ਵਿੱਚ ਘੱਗਰ ਦੀ ਬਹੁਤ ਮਾਰ ਪਈ ਹੈ।
ਜਿੰਨੀ ਫਸਲ ਬਰਬਾਦ ਹੋਈ ਆ, ਉਹਦਾ ਅਸੀਂ ਡਾਟਾ ਕਲੈਕਟ ਕਰ ਰਹੇ ਹਾਂ ਤੇ ਉਹਨਾਂ ਦੀ ਮਦਦ ਆਪਾਂ ਕਿਆ ਕਰ ਸਕਦੇ ਹਾਂ, ਉਹ ਮੌਕੇ ਤੇ ਡਿਸਾਈਡ ਕਰ ਰਹੇ ਹਾਂ।
ਅਕਾਲੀ ਦਲ ਕਰ ਰਿਹਾ।
ਜਦੋਂ ਸਰਕਾਰ ਮੁੱਕਰਨ ਲੱਗੂਗੀ ਮੁਆਵਜ਼ਾ ਦੇਣ ਤੋਂ, ਤਾਂ Shiromani Akali Dal ਡਾਟਿਆਂ ਨਾਲ, ਪ੍ਰੂਫ ਨਾਲ, ਪਿੰਡਾਂ ਦੇ ਨੰਬਰਾਂ ਨਾਲ ਕਿਸਾਨਾਂ ਦੀ ਜਿਹੜੀ ਡਟ ਕੇ ਲੜਾਈ ਲੜੂਗੀ। ਚਾਹੇ ਸਾਨੂੰ ਕੋਈ ਵੱਡਾ ਮੋਰਚਾ ਲਾਣਾ ਪੈ ਜੇ, ਜਦ ਤੱਕ ਪੂਰਾ ਮੁਆਵਜ਼ਾ ਨਹੀਂ ਮਿਲਦਾ ਨਾ ਜੀ, ਤਦ ਤੱਕ ਇਹਨਾਂ ਨੂੰ ਪਿੱਛੇ ਨਹੀਂ ਹਟਣਾ।
ਸ਼ੁਤਰਾਣਾ ਹਲਕੇ ਦਾ ਤੁਹਾਨੂੰ ਉਹ ਇਲਾਕਾ ਦਿਖਾ ਰਹੇ ਹਰਚੰਦਪੁਰਾ, ਜਿੱਥੇ ਘੱਗਰ ਲੰਘ ਰਿਹਾ ਹੈ। ਇਹ ਘੱਗਰ ਦਰਿਆ ਜਿਹੜਾ ਹੈ, ਦੇਖੋ ਇਸਕੀ ਸਾਈਫਨ ਹੈ, ਅਜੇ ਵੀ ਸਾਈਫਨ ਸਾਰਾ ਰੁਕਿਆ ਪਿਆ ਹੈ ਗਾਦ ਨਾਲ, ਮਿੱਟੀ ਨਾਲ। ਸਿਰਫ ਪਰਲੇ ਪਾਸੇ ਦੋ ਸਾਈਫਨ ਹੀ ਚੱਲ ਰਹੇ ਹੈ, ਉਸ ਦੇ ਵਿੱਚੋਂ ਹੀ ਪਾਣੀ ਥੋੜਾ ਬਹੁਤ ਲੰਘ ਰਿਹਾ ਹੈ। ਔਰ ਇਸੀ ਡਾਬ ਕਰਕੇ ਇੱਥੇ ਤੁਸੀਂ ਦੇਖੋ, ਇਸਕੀ ਪਿਛਲਾ ਪਾਸਾ ਇਸ ਘੱਗਰ ਦਾ, ਉੱਥੇ ਪਾਣੀ ਖੇਤਾਂ ਦੇ ਵਿੱਚ, ਮਤਲਬ ਸੈਂਕੜੋਂ ਏਕੜ ਜਿਹੜੀ ਫਸਲ ਹੈ ਝੋਨੇ ਦੀ ਕਿਸਾਨਾਂ ਦੀ, ਇੱਥੇ ਪਾਣੀ ਦੀ ਭੇਟ ਚੜ ਗਈ ਹੈ। ਕਿੰਨੇ ਦਿਨ ਹੋ ਗਏ, ਲੇਕਿਨ ਘੱਗਰ ਉਤਰਨਾ ਸ਼ੁਰੂ ਹੋ ਗਿਆ, ਲੇਕਿਨ ਫਿਰ ਵੀ ਫਸਲਾਂ ਅਜੇ ਇਹਨਾਂ ਅੱਗੇ ਨੁਕਸਾਨੀ ਗਈ ਹੈ। ਔਰ ਅਸੀਂ ਇਸ ਇਲਾਕੇ ਦੇ ਜਿਹੜੇ ਕਿਸਾਨ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਘੱਗਰ ਇੱਥੇ ਕਿੰਨਾ ਨੁਕਸਾਨ ਕਰ ਰਹੀ ਹੈ?
ਘੱਟੋ ਘੱਟ ਜੀ 600 ਕਿੱਲਾ ਹੋਣਾ ਜੀ।
600 ਏਕੜ ਤੁਹਾਡਾ?
ਹਾਂ।
ਜਿਹੜਾ ਪਾਣੀ 'ਚ ਡੁੱਬਿਆ ਇਸ ਟਾਈਮ?
ਹਾਂ, ਡੁੱਬ ਗਿਆ, ਖਤਮ ਹੋ ਗਿਆ ਜੀ ਇਹਦਾ।
ਖਤਮ ਹੋ ਗਈ।
ਹੂੰ।
ਤੇ ਇਹ ਜਿਹੜੇ ਪੁਲ ਹੈ, ਇਹਦੇ ਨੀਚੇ ਸਾਈਫਨ ਜਿਹੜੇ ਪਾਣੀ ਲੰਘ ਰਿਹਾ, ਮੈਂ ਦੇਖ ਰਿਹਾ ਵੀ ਸਿਰਫ ਦੋ ਸਾਈਫਨ ਪਰਲੇ ਪਾਸੇ ਚੱਲ ਰਹੇ ਮੜੇ ਜੇ।
ਇਹ ਪੁਲ ਨੂੰ ਡਾਫ ਲੱਗੀ ਹੋਈ ਹੈ ਜੀ ਇਹਦੀ।
ਡਾਬ ਲੱਗੀ ਹੈ।
ਮਿੱਟੀ ਦਾ ਕਿਹਾ, ਮਿੱਟੀ ਇੱਥੇ ਚੱਕਣ ਨਹੀਂ ਦਿੰਦੇ ਜੀ।
ਹੇਠਾਂ ਮਿੱਟੀ ਹੈ?
ਮਿੱਟੀ ਹੈ ਜੀ ਇਹਦੇ।
ਪੁਲ ਦੇ ਹੇਠਾਂ।
ਹਾਂ, ਜੇ ਸਾਨੂੰ ਖੁੱਲ੍ਹ ਦੇਣ ਤੇ ਜ਼ਿਮੀਂਦਾਰੀ ਇਹ ਮਿੱਟੀ ਚੱਕ ਸਕਦੇ ਆ ਜੀ, ਹਨਾ, ਪਰ ਚੱਕਣ ਨਹੀਂ ਦਿੰਦੇ, ਉਦੋਂ ਡੱਕਣ ਵਾਲੇ ਆ ਜਾਂਦੇ ਆ ਜੀ, ਹਨਾ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ?
ਬਹੁਤ ਨੁਕਸਾਨ ਆ ਜੀ, ਦੇਖੋ ਤੁਸੀਂ ਆਪ।
ਕਿੰਨੇ ਸਾਲਾਂ ਤੋਂ ਭੁਗਤ ਰਹੇ ਹੋ ਤੁਸੀਂ ਇਸ ਘੱਗਰ ਛੱਡਦਾ ਹੈ?
ਇਹਦਾ ਆਹੀ ਸਾਲ ਹੀ ਇਹੀ ਕੰਮ ਹੁੰਦਾ ਜੀ ਸਾਡੇ ਨਾਲ। ਆਹੀ ਸਾਲ ਸਾਡੇ ਨਾਲ ਇਹੀ ਹੈ ਜੀ।
ਆਈ ਸਾਲ ਨੁਕਸਾਨ ਹੁੰਦਾ।
ਆਹੀ ਸਾਲ ਆ, ਉਹ ਸਾਡੇ ਇੱਕ ਤਾਂ ਖਾਂਟ ਆ, ਉਹ ਦੇਖੋ, ਆਹੀ ਸਾਲ ਅਸੀਂ ਕਹਿੰਦੇ ਵੀ ਬੰਨੋ ਉਹਨੂੰ।
ਜਿਹੜੀ ਉਹ ਪਿਛਲੇ ਪਾਣੀ ਜਾ ਰਿਹਾ ਹੈ, ਉਹ ਕਿੱਧਰੋਂ ਆ ਰਿਹਾ ਹੈ?
ਉੱਥੋਂ ਤੁਹਾਨੂੰ ਅੱਗੇ ਪਤਾ ਹੀ ਤੁਹਾਨੂੰ। ਹਾਂਜੀ, ਇਹ ਘੱਗਰ ਤੋਂ ਹੀ ਆ ਰਿਹਾ ਜੀ।
ਉਹ ਪਾਣੀ ਕਿੱਧਰੋਂ ਆ ਰਿਹਾ ਹੈ? ਮੱਲੀ ਜੀ, ਤੁਸੀਂ ਘੁੰਮ ਰਹੇ ਹੋ ਨਾਲ ਟੀਮ ਦੇ ਨਾਲ ਹੀ ਹੋ, ਕੀ ਹਾਲਾਤ ਹੈ ਇੱਥੇ ਦੇ?
ਇੱਥੇ ਅੱਜ ਸਾਡੀ ਸੁਖਬੀਰ ਸਿੰਘ ਬਾਦਲ ਜੀ ਵੱਲੋਂ NK Sharma ਤੇ ਨਾਲ ਸੁਹਾਣਾ ਸਾਹਿਬ ਤੋਂ ਇੰਚਾਰਜ ਸਾਹਿਬ ਤੇ ਝਿੱਜਰ ਜੀ ਆ ਰਹੇ ਨੇ, ਕਿਉਂਕਿ ਇਸ ਹਲਕੇ ਵਿੱਚ ਘੱਗਰ ਦੀ ਬਹੁਤ ਮਾਰ ਪਈ ਹੈ। ਇੱਧਰ ਸਾਡੇ ਘੱਗਰੋਂ ਪਾਰ ਫਸਲ ਮਰੀ ਹੈ, ਦੋਨਾਂ ਬੰਨੇ ਬੰਨ ਸੀਗੇ, ਇੱਧਰ ਬੰਨ ਟੁੱਟਣ ਕਾਰਨ ਫਸਲ ਮਰ ਗਈ ਹੈ। ਅਤੇ ਅੱਜ NK Sharma ਜੀ ਇਸ ਜਿਓ ਵੀ ਜਿੰਨੀ ਫਸਲ ਮਰੀ ਹੈ ਉਹਦਾ ਸਮੀਖਿਆ ਕਰਨ ਆਏ ਨੇ। ਇਹਦੀ ਇੱਕ ਰਿਪੋਰਟ ਬਣਾਈ ਜਾਊਗੀ ਤੇ ਘੱਗਰ ਤੇ ਬੰਨ ਬੰਨਣ ਲਈ ਲੋਕਾਂ ਨੂੰ ਇਹ ਸਾਥ ਲੈਣ ਲਈ, ਕਿਉਂਕਿ ਉਹ ਜ਼ਮੀਨ ਲੋਕਾਂ ਦੀ ਪ੍ਰਾਈਵੇਟ ਹੈ, ਉਹਦੇ ਸਾਥ ਲੈ ਕੇ ਅਸੀਂ ਘੱਗਰ ਦੇ ਉੱਤੇ ਬੰਨ ਬੰਨਾਂਗੇ, ਇਹ ਸਾਨੂੰ ਵਾਅਦਾ ਕਰ ਰਹੇ ਨੇ NK Sharma ਜੀ। ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਜਗਮੀਤ ਸਿੰਘ ਹਰਿਆਊ ਜੀ ਆ ਸਾਰੇ ਹਲਕੇ ਚੱਲ ਰਹੇ ਨੇ। ਪਹਿਲਾਂ ਸਮਾਣੇ ਹਲਕੇ 'ਚ ਗਏ ਨੇ, ਹੁਣ ਇੱਥੇ ਇਦੋਂ ਬਾਅਦ ਬਾਦਸ਼ਾਹਪੁਰ, ਬਾਦਸ਼ਾਹਪੁਰ ਤੋਂ ਤੇਈਪੁਰ, ਤਿੰਨ ਬੰਨਾਂ ਤੇ ਜਾਣਾ ਸੀ।
ਇਹ ਜਿਹੜਾ ਲਗਾਤਾਰ ਨੁਕਸਾਨ ਹੈ, ਇੱਥੇ ਜਿਹੜੀ ਘੱਗਰ ਹੈ, ਇੱਥੇ ਵੀ ਘੱਗਰ ਦੇ ਜਿਹੜੇ ਸਾਈਫਨ ਰੁਕੇ ਪਏ ਹੈ, ਮਿੱਟੀ ਗਾਦ ਹੈ ਔਰ ਪਾਣੀ ਕੀ ਨਿਕਾਸੀ ਨਹੀਂ ਹੋ ਰਹੀ। NK Sharma ਜੀ ਪਹੁੰਚ ਗਏ ਇਸ ਇਲਾਕੇ ਦੇ ਵਿੱਚ, ਜਿਹੜਾ ਇਲਾਕਾ ਹੈ ਹਰਚੰਦਪੁਰੇ ਦਾ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਪਾਰਟੀ ਪ੍ਰਧਾਨ ਸਾਹਿਬ ਨੇ ਇੱਕ ਟੀਮ ਬਣਾਈ ਆ ਜਿਹੜੀ ਪਟਿਆਲੇ ਜ਼ਿਲ੍ਹੇ ਦਾ ਟੋਟਲ ਜਿਹੜਾ ਜਾਇਜ਼ਾ ਲੈ ਰਹੀ ਆ ਵੀ ਜਿਹੜੇ ਹੜ੍ਹ ਆਏ ਆ, ਇੱਕ ਤਾਂ ਕਿਹਨਾਂ ਕਾਰਨਾਂ ਕਰਕੇ ਆਏ ਆ, ਤੇ ਉਹਨਾਂ ਨੂੰ ਕਿਸ ਤਰ੍ਹਾਂ ਦੂਰ ਕਰਿਆ ਜਾ ਸਕਦਾ ਤੇ ਆਪਣੀ ਸਰਕਾਰ ਬਣਨ ਤੇ ਆਪਾਂ ਨੂੰ ਕਿਆ ਕਿਆ ਕਰਨਾ ਪੈਣਾ ਤਾਂ ਕਿ ਮੁੜ ਕੇ ਇਹੋ ਜਿਹੀ ਸਮੱਸਿਆ ਪੰਜਾਬ 'ਚ ਨਾ ਆਏ। ਉਹਦੇ ਵਾਸਤੇ ਇਹ ਕਮੇਟੀ ਬਣਾਈ ਹੈ। ਅਸੀਂ ਸਾਰਾ ਜਾਇਜ਼ਾ ਜਿਹੜੇ ਲੈ ਰਹੇ ਹਾਂ ਔਰ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਲੋਕਾਂ ਦੀ ਇਸ ਫਸਲ ਕਰਕੇ, ਇਸ ਹੜ੍ਹ ਕਰਕੇ ਬਰਬਾਦ ਹੋਈ ਹੈਗੀ। ਦੇਖੋ, ਇੱਕ ਤਾਂ ਕੁਦਰਤ ਆ ਵੀ ਬਾਰਿਸ਼ ਵੀ ਵੱਧ ਪਈ ਹੈ, ਦੂਸਰਾ ਬਹੁਤ ਵੱਡੀ ਨਲਾਇਕੀ ਸਰਕਾਰ ਦੀ ਆ। ਦੇਖੋ, ਇਸ ਬੰਦ ਤੇ ਆਪਾਂ ਆਏ ਆ, ਕਿੱਥੇ ਤੱਕ ਸਿਲਟ ਜੰਮੀ ਪਈ ਹੈ। ਹਜ਼ਾਰਾਂ ਕਿਸਾਨਾਂ ਦਾ ਲੱਖਾਂ ਅਰਬਾਂ ਰੁਪਈਆ ਇਹਨਾਂ ਨੇ ਨੁਕਸਾਨ ਕਰਤਾ। ਫਿਰ ਜਿਹੜੀ ਜ਼ਮੀਨ 'ਚ ਗਾਦ ਚੜ ਜੇ, ਲੱਖਾਂ ਰੁਪਈਏ ਉਹਨੂੰ ਪੱਧਰੀ ਕਰਨ ਤੇ ਲੱਗਦੇ ਆ ਔਰ ਸੀਐਮ ਸਾਹਿਬ ਦਾ ਹਿਸਾਬ ਹੀ ਕੋਈ ਨਹੀਂ ਪਤਾ। ਪਿਛਲੀ ਵਾਰ ਕਿਹਾ ਮੁਰਗੀਆਂ ਦੇਵਾਂਗੇ, ਬੱਕਰੀਆਂ ਦੇ ਵੀ ਦੇਵਾਂਗਾ, ਪੈਸੇ ਮੁਆਵਜ਼ਾ ਦੇਵਾਂਗਾ, ਕਿਸੇ ਨੂੰ ਦੋਨੀ ਨਹੀਂ ਦਈ, 800 ਵੀ ਨਹੀਂ ਦੇ। ਡਿਜ਼ਾਸਟਰ ਮੈਨੇਜਮੈਂਟ ਦੇ ਵੀ ਸਾਰਾ ਪੈਸਾ ਖਰਚ ਕਰ ਗਏ ਔਰ ਕੱਲ ਕਹਿ ਰਹੇ ਤੇ ਵੀ ਪੂਰੇ ਹਿੰਦੁਸਤਾਨ 'ਚ ਸਭ ਤੋਂ ਵੱਧ ਮੁਆਵਜ਼ਾ ਅਸੀਂ ਪੰਜਾਬ 'ਚ ਦੇ ਰਹੇ ਹਾਂ, 20,000 ਰੁਪਏ, ਤੇ ਜਦ ਕਿ ਹਰਿਆਣਾ ਹਿਮਾਚਲ ਨੇ 50,000 ਰੁਪਏ ਦਿਆ ਪਰ ਏਕੜ। ਅੱਜ ਅਜੇ ਤਾਂ 12 ਘੰਟੇ ਹੀ ਹੋਏ ਨਾ ਜੀ, ਅੱਜ 10,000 ਤੇ ਆ ਗਏ। ਤੁਸੀਂ ਅੱਜ ਨਵੀਂ ਚਿੱਠੀ ਪੰਜਾਬ ਸਰਕਾਰ ਨੇ ਕੱਢੀ ਆ, ਉਹਦੇ 'ਚ ਲਿਖਿਆ ਵੀ 25% ਤੱਕ ਤਾਂ ਕੋਈ ਪੈਸਾ ਨਹੀਂ ਦੇਣਾ ਕਿਸੇ ਕਿਸਾਨ ਨੂੰ, ਜ਼ੀਰੋ ਮਨੀ। 25 ਤੋਂ ਲੈ ਕੇ 75% ਜਿਸ ਦਾ ਨੁਕਸਾਨ ਹੋਇਆ ਨਾ ਜੀ, ਉਹਨੂੰ 10,000 ਦੇਵਾਂਗੇ, 75 ਵਾਲੇ ਤੋਂ ਉੱਪਰ ਵਾਲੇ ਨੂੰ 20,000 ਦੇਵਾਂਗੇ। ਤੇ ਇਹਨਾਂ ਨੇ ਕਰਨਾ ਕਿਆ ਹੁਣ? ਕਹਿੰਦੇ ਗਰਦੌਰੀ 10-15 ਦਿਨ ਬਾਅਦ ਇਹ ਸ਼ੁਰੂ ਕਰਨਗੇ, ਸੈਟਲਾਈਟ ਦੇ ਨਾਲ ਫੋਟੋ ਲੈ ਕੇ ਕਹਿਣਗੇ ਵੀ ਆ ਖੜੀ ਹੈ ਜੀ ਜੀਰੀ। ਜੀਰੀ ਦੇ ਐਕਚੁਅਲੀ ਰੇਤਾ ਵੜ ਗਿਆ ਗੋਭ 'ਚ ਜਿਹੜੀ ਠੀਕ। ਹੁਣ ਪਿੱਛੇ ਮੈਂ ਗਿਆ, 15,000 ਏਕੜ ਜ਼ਮੀਨ ਬਰਬਾਦ ਹੋ ਗਈ।
ਕਿਸਾਨ ਕਹਿ ਰਹੇ हैं ਵੀ ਇਹ ਪਿਛਲਾ 2023 'ਚ ਹੜ੍ਹ ਆਏ ਥੇ, ਇਸ ਉਹਨਾਂ ਨੂੰ ਵੀ ਮੁਆਵਜ਼ਾ ਨਹੀਂ ਮਿਲਿਆ ਜਦੋਂ।
2023 ਚ ਜਿਹੜੀ ਬੱਕਰੀਆਂ ਮੁਰਗੀਆਂ ਦਾ ਕਹਿੰਦੇ ਤੇ ਨਾ ਜੀ, ਕਿਸੇ ਨੂੰ ਇੱਕ ਫਸਲ ਦਾ 1 ਰੁਪਿਆ ਨਹੀਂ ਮਿਲਿਆ। ਮੇਰੇ ਹਲਕੇ 'ਚ 10-12 ਹਜ਼ਾਰ ਏਕੜ ਜ਼ਮੀਨ ਤਬਾਹ ਹੋਈ, 6-6 ਫੁੱਟ ਮਿੱਟੀ ਚੜ੍ਹ ਗਈ ਤੀ। ਇੱਕ ਜ਼ਿਮੀਂਦਾਰ ਨੂੰ 25 ਏਕੜ ਦਾ 36,000 ਮਿਲਿਆ ਤਾਂ 1500 ਰੁਪਏ, ਬਾਕੀ ਕਿਸੇ ਨੂੰ ਦੋਨੀ ਮਿਲੀ ਹੋਣੀ ਤੀ। ਔਰ ਇਹੀ ਹਾਲਤ ਇਹ ਆ ਵੀ ਮਤਲਬ 20 15 20 ਘੰਟੇ ਬਾਅਦ ਹੀ 10,000 ਤੇ ਆ ਗਏ, 5 ਤੇ ਆਣਗੇ, ਫਿਰ ਕਹਿਣਗੇ ਕਿਸੇ ਦਾ ਨੁਕਸਾਨ ਹੀ ਨਹੀਂ ਹੋਇਆ। ਸੋ ਅਸੀਂ ਜਿਹੜਾ ਸਾਡਾ ਮਕਸਦ ਕਿਆ ਹੈਗਾ, ਜਿੰਨੀ ਫਸਲ ਬਰਬਾਦ ਹੋਈ ਆ ਉਹਦਾ ਅਸੀਂ ਡਾਟਾ ਕਲੈਕਟ ਕਰ ਰਹੇ ਹਾਂ ਤੇ ਉਹਨਾਂ ਦੀ ਮਦਦ ਆਪਾਂ ਕਿਆ ਕਰ ਸਕਦੇ ਹਾਂ, ਉਹ ਮੌਕੇ ਤੇ ਡਿਸਾਈਡ ਕਰ ਰਹੇ ਹਾਂ।
ਅਕਾਲੀ ਦਲ ਕਰੇਗਾ।
ਪ੍ਰਧਾਨ ਅਕਾਲੀ ਦਲ ਕਈਆਂ ਦੇ ਜ਼ਮੀਨਾਂ ਪੱਧਰ ਕਰਨੀਆਂ ਪੈਣੀਆਂ, ਕਿਸੇ ਨੂੰ ਚਾਰੇ ਦੀ ਲੋੜ ਆ, ਕਿਸੇ ਨੂੰ ਡੀਜ਼ਲ ਦੀ ਲੋੜ ਆ, ਕਿਤੇ ਦਵਾਈਆਂ ਦੀ ਲੋੜ ਆ। ਉਸ ਤੋਂ ਬਾਅਦ ਜਦੋਂ ਸਰਕਾਰ ਮੁੱਕਰਨ ਲੱਗੂਗੀ ਮੁਆਵਜ਼ਾ ਦੇਣ ਤੋਂ, ਤਾਂ Shiromani Akali Dal ਡਾਟਿਆਂ ਨਾਲ, ਪ੍ਰੂਫ ਨਾਲ, ਪਿੰਡਾਂ ਦੇ ਨੰਬਰਾਂ ਨਾਲ ਕਿਸਾਨਾਂ ਦੀ ਜਿਹੜੀ ਡਟ ਕੇ ਲੜਾਈ ਲੜੂਗੀ, ਚਾਹੇ ਸਾਨੂੰ ਕੋਈ ਵੱਡਾ ਮੋਰਚਾ ਲਾਣਾ ਪੈ ਜੇ, ਜਦ ਤੱਕ ਪੂਰਾ ਮੁਆਵਜ਼ਾ ਨਹੀਂ ਮਿਲਦਾ ਨਾ ਜੀ, ਤਦ ਤੱਕ ਇਹਨਾਂ ਨੂੰ ਪਿੱਛੇ ਨਹੀਂ ਹਟਣ ਦੇਣਾ।
ਸ਼ਰਮਾ ਸਾਹਿਬ, ਆਪਣੇ ਲੈਵਲ ਉੱਤੇ ਵੀ ਕੋਈ ਡੀਜ਼ਲ, ਤੇਲ ਜਾਂ ਅਨਾਜ ਜਿਹੜਾ ਬੀਜ ਹੈ, ਉਹ ਅਗਲੇ ਲੈਵਲ ਅੱਗੇ ਤੁਸੀਂ ਪ੍ਰੋਵਾਈਡ ਕਰਵਾਓਗੇ?
ਤੁਸੀਂ ਦੇਖੋ ਜੀ, ਤੁਸੀਂ ਦੇਖੋ, ਪ੍ਰਧਾਨ ਜੀ ਨੇ ਪਿਛਲੇ ਜੇ ਆਪਾਂ ਦਿਨਾਂ 'ਚ ਕਰੀਏ ਕਿ Shiromani Akali Dal ਪੰਜਾਬ ਦੀ ਖੇਤਰੀ ਪਾਰਟੀ ਆ, ਸਾਡੀ ਜ਼ਿੰਮੇਵਾਰੀ ਵੱਧ ਬਣਦੀ ਆ। ਪਿਛਲੇ 1 ਮਹੀਨੇ ਤੋਂ ਲਗਾਤਾਰ 2 ਨੰਬਰ ਦੇ ਕੇ ਪੂਰੇ ਪੰਜਾਬ 'ਚ ਸਾਡਾ ਕਾਲ ਸੈਂਟਰ ਚੱਲ ਰਿਹਾ। ਜਿੱਥੇ ਜਿਸ ਨੂੰ ਵੀ ਜ਼ਰੂਰਤ ਆ, ਕਿਸੇ ਨੂੰ ਤਰਪਾਲ ਦੀ ਲੋੜ ਆ, ਕਿਸੇ ਨੂੰ ਰਾਸ਼ਨ ਦੀ ਲੋੜ ਆ, ਕਿਸੇ ਨੂੰ ਚਾਰੇ ਦੀ ਲੋੜ ਆ, ਜਿਸ ਚੀਜ਼ ਦੀ ਵੀ ਜ਼ਰੂਰਤ ਆ, Shiromani Akali Dal ਦੇ ਸਾਡੇ ਪ੍ਰਧਾਨ ਸਾਹਿਬ ਝਿੰਜੇ ਸਾਹਿਬ ਇੱਥੇ ਖੜ੍ਹੇ ਆ, ਪਰਮਿੰਦਰ ਜੀ ਖੜ੍ਹੇ ਆ, ਸਾਰੀ ਟੀਮ ਖੜ੍ਹੀ ਆ। ਜਿੱਥੇ ਲੋੜ ਪੈਂਦੀ ਆ ਐਨ ਐਂਡ ਤੱਕ ਅਸੀਂ ਪਹੁੰਚਾ ਕੇ ਆਉਂਦੇ ਆ।
ਠੀਕ ਹੈ।
ਲੱਖਾਂ ਲੀਟਰ ਡੀਜ਼ਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪ ਵੰਡਿਆ, ਕਰੋੜਾਂ ਰੁਪਈਏ ਉਹਨਾਂ ਨੇ ਵੰਡੇ ਆ। ਹੁਣ 500 ਟਰੱਕ ਦੇਖੋ ਚਾਰੇ ਦੇ ਖਰੀਦੇ ਆ, 500 ਫੋਗਿੰਗ ਮਸ਼ੀਨਾਂ ਖਰੀਦੀਆਂ, 1 ਲੱਖ ਏਕੜ ਜ਼ਮੀਨ 'ਚ ਅਸੀਂ ਕਣਕ ਦਾ ਬੀਜ ਆ ਜਿਹੜਾ ਉਹ Shiromani Akali Dal ਪ੍ਰਬੰਧ ਕਰਕੇ ਦੇ ਰਹੀ,
ਯਾਰ ਇਹ ਕਿਹੜਾ PTC ਦਾ ਸ਼ੋਅ ਹੈ, ਕਿਉਂ ਕਰਦਾ? ਕਮਾਲ ਦੀ ਗੱਲ ਕਰਦਾ ਤੂੰ,
ਨੀਚੇ ਕਰ ਲੈ ਪਲੀਜ਼, ਨੀਚੇ ਨੀਚੇ ਕਰ ਲੈ ਪਲੀਜ਼, ਬਰਾਬਰ ਕਰ ਲੈ।
ਪ੍ਰਬੰਧ
ਬਰਾਬਰ ਹੀ ਹੈ।
ਉੱਪਰ ਕਰਦੇ ਯਾਰ, ਉੱਪਰ ਕਰਨੇ ਤੇ ਜ਼ਿਆਦਾ ਆਵਾਜ਼ ਆਉਂਦੀ ਹੈ।
ਕਰਕੇ ਜਿਹੜੀ ਉਹ ਦੇ ਰਹੀ ਆ। ਇਸ ਤੋਂ ਇਲਾਵਾ 125 ਡਾਕਟਰਾਂ ਦੀ ਟੀਮਾਂ ਆਪਾਂ ਬਣਾਈਆਂ ਜਿਹੜੀਆਂ ਚੈੱਕਅਪ ਕਰਨਗੇ। ਸੋ ਜਿੱਥੇ ਜਿੱਥੇ ਜ਼ਮੀਨ ਪੱਧਰੀ ਕਰਨ ਦੀ ਲੋੜ ਆ, Shiromani Akali Dal ਦੇ ਵਰਕਰ ਆਪਣੇ ਟਰੈਕਟਰ ਲੈ ਕੇ ਜਾਣਗੇ, ਅਸੀਂ ਤੇਲ ਦਾ ਪ੍ਰਬੰਧ ਕਰਕੇ ਜਿਹੜੀ ਜ਼ਮੀਨਾਂ ਨੂੰ ਪੱਧਰ ਕਰਾਂਗੇ।
ਸ਼ਰਮਾ ਜੀ, ਜਿਹੜੀ ਟੀਮ ਬਣਾਈ ਗਈ ਹੈ ਆਪਣੇ ਪਟਿਆਲੇ ਵਾਸਤੇ, ਉਹ ਕਿਹੜੇ ਕੀ ਕੌਣ ਕੌਣ ਹੈ ਉਹਦੇ ਵਿੱਚ?
ਇੱਕ ਤਾਂ ਸਾਡੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸਰਬਜੀਤ ਸਿੰਘ ਜੀ ਝਿੰਜਰ ਸਾਹਿਬ ਤੇ ਮੋਹਾਲੀ ਹਲਕਾ ਇੰਚਾਰਜ ਕਿੱਥੇ ਆ ਪਰਮਿੰਦਰ ਜੀ, ਪਰਮਿੰਦਰ ਸੁਹਾਣਾ ਜੀ, ਸਾਡੀ ਟੀਮ ਆ, ਤੇ ਦਰਬਾਰਾ ਸਿੰਘ ਗੁਰੂ ਜੀ ਅੱਜ ਕਿਤੇ ਉਹ
ਪਰਮਿੰਦਰ
ਜਿਸ ਤਰ੍ਹਾਂ ਇੱਥੇ 600 ਕਿੱਲਾ, 600 ਏਕੜ ਹਰਚੰਦਪੁਰੇ ਦਾ ਮਰਿਆ ਫਸਲ ਚ ਮਰੀ ਹੈ, ਕੀ ਇਹਦਾ ਰਿਪੋਰਟ ਜਿਹੜੀ ਹੈ ਕਿਸ ਤਰ੍ਹਾਂ ਭੇਜ ਰਹੇ ਹੋ ਤੁਸੀਂ, ਕੀ ਲੱਗ ਰਿਹਾ?
ਦੂਸਰੇ ਹਾਂਜੀ ਮੈਂ ਦੇਖ ਰਿਹਾ ਜੀ, ਮੈਂ ਇਹ ਦੇਖ ਰਿਹਾ, ਦੇਖੋ ਇਹ 600 ਏਕੜ ਜ਼ਮੀਨ ਇਕੱਲੀ ਇਹ ਨਹੀਂ ਮਰੀ, ਅਗਲੀ ਫਸਲ ਵੀ ਮਰ ਗਈ।
ਹਾਂਜੀ ਜੀ
ਕਣਕ ਬੀਜਣ ਵਾਸਤੇ ਵੀ ਬੜਾ ਔਖਾ ਕੰਮ ਆ। ਸੋ ਪਿੱਛੇ ਮੈਂ ਦੇਖ ਕੇ ਆਇਆ 15,000 ਏਕੜ ਮਰੀ ਹੈਗੀ ਆ।
ਜੀ
ਸੋ ਇਹ ਸਾਰੀ ਰਿਪੋਰਟ ਪਾਰਟੀ ਦੀ ਜਿਹੜੀ ਕੋਰ ਕਮੇਟੀ 'ਚ ਰੱਖਾਂਗੇ, ਫਿਰ ਡਿਸਾਈਡ ਕਰਾਂਗੇ ਵੀ ਆਪਾਂ ਨੇ ਅਗਲਾ ਲਾਈਨ ਆਫ ਐਕਸ਼ਨ ਕਿਆ
ਜੀ।
ਠੀਕ ਹੈ।
ਲੈਣਾ।
ਰੁਕਾਵਟਾਂ ਤਾਂ ਆਪੇ ਹੀ ਨੇ। 12,000 ਕਰੋੜ ਦੇ ਕੋਲ ਪਿਆ ਸੀ ਜਿਹੜਾ ਫੰਡ, ਜਿਹੜਾ ਇਹ ਪ੍ਰਬੰਧਾਂ ਲਈ ਲਾਉਣਾ ਸੀ, ਉਹ ਲਾਇਆ ਕਿਤੇ ਨਹੀਂ, ਖਾ ਗਏ। ਅਸ਼ਤਿਹਾਰਬਾਜ਼ੀ ਕਰਤੀ, ਹੋਰ ਪਤਾ ਨਹੀਂ ਹੋਟਲਾਂ ਦੇ ਕਿਰਾਏ, ਪਤਾ ਨਹੀਂ ਕੀ ਕੀ ਇਹਨਾਂ ਨੇ ਕਰਿਆ, ਉਹ 12,000 ਕਰੋੜ ਤਾਂ ਛੱਕ ਗਏ। ਕਹਿੰਦੇ 250 ਕਰੋੜ ਅਸੀਂ ਪਿਛਲੇ ਸਾਲ ਨਹਿਰਾਂ ਦੀ ਹੋਰ ਸਾਰੀ ਘੱਗਰਾਂ ਦੀ ਦਰਿਆਵਾਂ ਦੀ ਸਫਾਈ ਲਈ, ਉਹ ਕਿਤੇ ਇੱਕ ਝੁੰਡ ਵੀ ਨਹੀਂ ਪੱਟਿਆ ਜੀ ਸਫਾਈ ਦਾ। ਹੁਣ ਅਗਲੀ ਗੱਲ ਤੇ ਆ ਜਾਓ। ਪਹਿਲਾਂ ਜਦੋਂ ਹੜ੍ਹ ਆਏ, ਮੁੱਖ ਮੰਤਰੀ ਤਮਿਲਨਾਡੂ ਸੌ ਜਾ ਕੇ ਭੰਗੜੇ ਪਾਈ ਗਿਆ। ਜਦੋਂ ਇੱਥੇ ਆਇਆ, 2 ਦਿਨ ਗੇੜੇ ਲਾ ਕੇ ਹਸਪਤਾਲ 'ਚ ਪੈ ਗਿਆ, ਤੇ ਜਦੋਂ ਹਸਪਤਾਲ ਤੋਂ ਬਾਹਰ ਆਇਆ ਤਾਂ ਇਹ ਨਹੀਂ ਵੀ ਪੰਜਾਬ ਨੂੰ ਕੁਝ ਦਿੱਤਿਆ, ਇਹ ਨਹੀਂ ਵੀ ਪੰਜਾਬ ਦੀ ਕੋਈ ਬਾਂਹ ਫੜ ਲਈ। ਉਹੀ ਪੁਰਾਣਾ ਜਿਹੜਾ ਰਾਗ ਲਾਪ ਕੇ ਕਿ ਸੁਖਬੀਰ ਬਾਦਲ, ਸੁਖਬੀਰ ਬਾਦਲ, ਸੁਖਬੀਰ ਬਾਦਲ, ਹਾਏ ਸੁਖਬੀਰ ਬਾਦਲ, ਮਤਲਬ ਉਹੀ ਡਫਲੀ ਵਜਾ ਕੇ ਪਾਰ ਗਿਆ। ਉਹ ਭਾਈ ਸੁਖਬੀਰ ਸਿੰਘ ਬਾਦਲ ਦਾ ਪਿੰਡਾਂ ਦੇ ਵਿੱਚ ਫਿਰ ਰਿਹਾ, ਜਿੱਥੇ ਲੋੜ ਆ ਲੋੜਵੰਦਾਂ ਦੇ ਕੋਲ ਫਿਰ ਰਿਹਾ। ਤੁਸੀਂ ਸੁਖਬੀਰ ਬਾਦਲ ਨੂੰ ਨਿੰਦ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਕੀ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਸੁਖਬੀਰ ਬਾਦਲ ਨੂੰ ਮਾੜੀਆਂ ਗਾਲਾਂ ਕੱਢਣ ਲਈ ਬੁਲਾਇਆ, ਨਿੰਦ ਲਈ ਬੁਲਾਇਆ, ਕਿ ਪੰਜਾਬ ਦੇ ਕੰਮ ਕਰਨ ਲਈ ਬਣਾਇਆ? ਸੋ ਪੰਜਾਬ ਦੇ ਕੰਮ ਕਰਨ ਲਈ ਬਣਾਇਆ, ਪੰਜਾਬ ਦੇ ਬਾਂਹ ਫੜਨ ਲਈ ਬਣਾਇਆ। ਪੰਜਾਬ ਦੀ ਬਾਂਹ ਫੜੋ, ਆਹ ਜਿਹੜੇ ਨੁਕਸਾਨ ਹੋਏ ਨੇ ਇਹਨਾਂ ਦੀ ਭਰਪਾਈ ਕਰੋ। ਸੁਖਬੀਰ ਬਾਦਲ ਨੂੰ ਨਿੰਦ ਕੇ ਪੰਜਾਬ ਦਾ ਭਲਾ ਨਹੀਂ ਹੋਣਾ।
ਅਕਾਲੀ ਦਲ ਇਸ ਮੁੱਦੇ ਨੂੰ, ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਇਸ ਮੁੱਦੇ ਨੂੰ ਹੜ੍ਹਾਂ ਦਾ ਅੱਗੇ ਹੜ੍ਹ ਨਾ ਆਉਣ, ਉਸ ਦੇ ਲਈ ਕਿਸ ਤਰ੍ਹਾਂ ਸੰਘਰਸ਼ ਉਡੀਕ ਰਿਹਾ?
ਉਹੀ ਜਿਹੜੀ ਇਹ ਕਮੇਟੀ ਬਣਾਈ ਆ ਨਾ, ਵੱਖ-ਵੱਖ ਕਮੇਟੀਆਂ ਬਣੀਆਂ। ਇੱਥੇ ਪਟਿਆਲੇ ਜ਼ਿਲ੍ਹੇ ਦੀ ਕਮੇਟੀ ਸ਼੍ਰੀ ਐਨ ਕੇ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਪਰਮਿੰਦਰ ਸਿੰਘ ਸੁਹਾਣਾ ਜੀ ਨੇ, ਦਰਬਾਰਾ ਸਿੰਘ ਗੁਰੂ ਜੀ ਨੇ ਮੈਨੂੰ ਉਹ ਕਮੇਟੀ 'ਚ ਪਾਇਆ। ਸਾਰੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪਟਿਆਲੇ ਜ਼ਿਲ੍ਹੇ 'ਚ ਜਾ ਕੇ ਰਿਪੋਰਟ ਬਣਾ ਕੇ ਦੇਵਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਲਈ ਹੁਣ ਤਿਆਰੀ ਕਰ ਸਕੇ। ਹੁਣ ਇਹਨੂੰ ਆਪਾਂ ਛੱਡ ਨਹੀਂ ਸਕਦੇ। ਆਪਾਂ ਹਰ ਵਾਰ ਦੇਖੀ ਜਾਂਦੇ ਨੁਕਸਾਨ ਹੋ ਜਾਂਦਾ, ਮੁੜ ਕੇ 4 ਦਿਨ ਗਾਹ ਪੈ ਕੇ ਬੰਦ ਹੋ ਜਾਂਦਾ, ਪਰ ਆਪਾਂ ਹੁਣ ਇਹਦੇ ਲਈ ਐਡਵਾਂਸ ਕੋਈ ਤਿਆਰੀ ਕਰੀਏ।
ਠੀਕ ਹੈ।
ਸਰਦਾਰ ਸੁਖਬੀਰ ਸਿੰਘ ਬਾਦਲ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਜਾਇਜ਼ਾ ਕਰ ਰਹੇ ਨੇ, ਮੌਕੇ ਤੇ ਪਹੁੰਚ ਕੇ ਸਭ ਦੀ ਮਦਦ ਕਰ ਰਹੇ ਨੇ, ਪਰ ਬਹੁਤ ਵੱਡਾ ਨੁਕਸਾਨ ਹੈ, ਇਸ ਕਰਕੇ ਸਮੀਖਿਆ ਲਈ ਟੀਮਾਂ ਬਣਾਈਆਂ ਗਈਆਂ ਨੇ। ਸ਼੍ਰੀ ਐਨ ਕੇ ਸ਼ਰਮਾ ਜੀ ਦੀ ਅਗਵਾਈ ਵਿੱਚ ਸਾਡੇ ਇੱਥੇ 4 ਮੈਂਬਰੀ ਕਮੇਟੀ ਬਣੀ ਹੈ, ਜਿਹਦੇ ਵਿੱਚ ਸਰਬਜੀਤ ਸਿੰਘ ਝਿੱਜਰ, ਪਰਮਿੰਦਰ ਸੋਹਾਣਾ ਜੀ ਤੇ ਦਰਬਾਰਾ ਗੁਰੂ ਜੀ ਨੇ। ਉਹ ਸਾਡੇ ਜ਼ਿਲ੍ਹੇ ਦੇ ਦੌਰੇ ਤੇ ਆਏ ਨੇ, ਸੋ ਅਸੀਂ ਇਹਨਾਂ ਨੂੰ ਦਿਖਾ ਰਹੇ ਹਾਂ ਕੀ ਕੀ ਸਾਡਾ ਨੁਕਸਾਨ ਹੋਇਆ।
ਇਹ ਸਾਈਫਨ ਇੱਥੇ ਵੀ ਰੁਕੇ ਪਿਆ, ਦੇਖੋ ਡਾਬ ਲੱਗੀ ਪਈ ਹੈ।
ਹਾਂਜੀ ਹਾਂ, ਬਿਲਕੁਲ, ਜੇ ਸਫਾਈ ਟਾਈਮ ਤੇ ਹੋਈ ਹੁੰਦੀ ਤਾਂ ਇਹ ਨੁਕਸਾਨ ਇਦੋਂ ਘਟਾਏ ਜਾ ਸਕਦੇ ਸੀ, ਪਰ ਸਰਕਾਰ ਸੁੱਤੀ ਪਈ ਹੈ।
ਇਹ ਟੀਮ ਮੁੱਖ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਇਸ ਰਿਪੋਰਟ ਨੂੰ ਰੱਖੇਗੀ। ਅਸੀਂ ਇਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਲਗਾਤਾਰ ਇਹ ਟੀਮ ਜਿਹੜਾ ਇਸਕਾ ਮੁਲਾਂਕਣ ਕਰਨ ਦੇ ਬਾਅਦ ਰਿਪੋਰਟ ਪੇਸ਼ ਕਰੇਗੀ ਔਰ ਇਸ ਦੇ ਲਈ ਪੰਜਾਬ ਦੇ ਵਿੱਚ ਸੰਘਰਸ਼ ਵੀ ਕਰਨਾ ਪਿਆ ਅਕਾਲੀ ਦਲ ਨੂੰ ਤਾਂ ਅਕਾਲੀ ਦਲ ਕਰੇਗਾ। ਉਸੇ ਨੂੰ ਲੈ ਕੇ ਇਹ ਟੀਮ ਭੇਜੀ ਗਈ ਐਨ ਕੇ ਸ਼ਰਮਾ ਦੀ ਅਗਵਾਈ ਦੇ ਵਿੱਚ ਸਰਬਜੀਤ ਸਿੰਘ ਝਿੰਜਰ ਅਤੇ ਦਰਬਾਰਾ ਸਿੰਘ ਗੁਰੂ, ਇਨ ਸਾਰਿਆਂ ਕਾ ਜਿਹੜਾ ਰਿਪੋਰਟ ਜਾਊਗੀ, ਉਸ ਰਿਪੋਰਟ ਦੇ ਬਾਅਦ ਹੀ ਕਿਸਾਨਾਂ ਦੇ ਲਈ ਸੰਘਰਸ਼ ਪੰਜਾਬ ਦੇ ਵਿੱਚ ਜੇ ਸਰਕਾਰ ਨੇ ਕੋਈ ਮੁਆਵਜ਼ਾ ਨਹੀਂ ਦਿੱਤਾ ਤਾਂ ਇਹਨਾਂ ਵੱਲੋਂ ਇਹ ਮੁੱਦਾ ਗੰਭੀਰਤਾ ਦੇ ਨਾਲ ਪੰਜਾਬ ਦੇ ਵਿੱਚ ਉਠਾਇਆ ਜਾਵੇਗਾ, ਭਾਵੇਂ ਮੋਰਚੇ ਲਾਉਣ ਪੈਣ ਅਕਾਲੀ ਦਲ ਨੂੰ, ਅਕਾਲੀ ਦਲ ਉਸ ਦੇ ਲਈ ਵੀ ਸੰਘਰਸ਼ ਕਰੇਗਾ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC news, Samana.